Welcome ਹੈ ਜੀ ਸਾਰਿਆਂ ਦਾ ਅੱਜ ਦੇ ਸਾਡੇ you tube channel ਦੇ ਸੈਸ਼ਨ ਦੇ ਵਿੱਚ Brain Booster Pathshala ਵੱਲੋਂ। ਸੋ ਅਸੀਂ ਉਮੀਦ ਕਰਦੇ ਹਾਂ ਕਿ ਸਾਰੇ ਜਣੇ ਠੀਕ ਹੋਵੋਗੇ। ਸੋ ਅੱਜ ਅਸੀਂ ਲਾਈਵ ਕਲਾਸ ਸ਼ੁਰੂ ਕਰਨ ਜਾ ਰਹੇ ਹਾਂ, ਜਿਹਦੇ ਵਿੱਚ ਜਿਹਦੇ ਵਿੱਚ ਅਸੀਂ ਕੱਲ੍ਹ ਜਿਹੜਾ ਹੈ ਬਿਹਾਰੀ ਲਾਲ ਪੁਰੀ ਦੀ ਜਿਹੜੀ ਥਿਊਰੀ ਭਾਗ ਹੈ ਉਹ ਕੀਤਾ ਸੀ, ਅਤੇ ਅੱਜ ਅਸੀਂ ਉਸ ਦੇ ਨਾਲ ਰਿਲੇਟਡ ਪ੍ਰਸ਼ਨ ਉੱਤਰ ਕਰਾਂਗੇ। ਸੋ ਆਪਾਂ ਦੋ ਮਿੰਟ ਦੇ ਲਈ ਵੇਟ ਕਰਦੇ ਹਾਂ ਤਾਂ ਜੋ ਆਪਣੇ ਨਾਲ ਸਾਰੇ ਜਣੇ ਜੁੜ ਜਾਣ। ਹਾਂਜੀ, ਸ਼ੁਰੂ ਕਰਨ ਜਾ ਰਹੇ ਹਾਂ ਜੀ ਆਪਾਂ ਅੱਜ ਦੀ ਕਲਾਸ। ਸੋ ਅੱਜ ਆਪਾਂ ਜਿਹੜੇ ਹੈ ਬਿਹਾਰੀ ਲਾਲ ਪੁਰੀ ਜੀ ਦੇ ਪ੍ਰਸ਼ਨ ਉੱਤਰ ਕਰਨ ਜਾ ਰਹੇ ਹਾਂ। ਸੋ ਆਪਣਾ ਜਿਹੜਾ ਪਹਿਲਾ ਭਾਗ ਹੈ ਅੱਜ, ਤੇ ਦੋ ਭਾਗਾਂ ਦੇ ਵਿੱਚ ਆਪਾਂ ਡਿਵਾਈਡ ਕੀਤੇ M C Qs। ਸੋ ਪਹਿਲੇ ਪ੍ਰਸ਼ਨ ਵੱਲ ਚੱਲਦੇ ਹਾਂ। ਬਿਹਾਰੀ ਲਾਲ ਪੁਰੀ ਦਾ ਜਨਮ ਕਦੋਂ ਹੋਇਆ? ਸੋ ਆਨਸਰ ਕਰੋ ਜੀ। ਏ ਪਾਰਟ ਅਠਾਰਾਂ ਸੌ ਵੀਹ, ਬੀ ਅਠਾਰਾਂ ਸੌ ਤੀਹ, ਸੀ ਅਠਾਰਾਂ ਸੌ ਬੱਤੀ, ਡੀ ਅਠਾਰਾਂ ਸੌ ਪੈਂਤੀ।
ਹਾਂਜੀ, ਉੱਤਰ ਕਰੋ ਜੀ ਸਾਰੇ ਜਣੇ। ਸੋ ਬਿਲਕੁਲ ਸਹੀ, ਇਸ ਜਿਹੜਾ ਭਾਗ ਹੈ ਇਹਦਾ ਜਿਹੜਾ ਉੱਤਰ ਹੈ ਉਹ ਬੀ ਬਣੇਗਾ। ਅਠਾਰਾਂ ਸੌ ਤੀਹ ਦੇ ਵਿੱਚ ਬਿਹਾਰੀ ਲਾਲ ਪੁਰੀ ਦਾ ਜਨਮ ਹੋਇਆ। ਸੋ ਦੂਸਰੇ ਪ੍ਰਸ਼ਨ ਵੱਲ ਵਧਦੇ ਹਾਂ ਜੀ। ਬਿਹਾਰੀ ਲਾਲ ਪੁਰੀ ਕਿਸ ਜ਼ਿਲ੍ਹੇ ਨਾਲ ਸੰਬੰਧਿਤ ਸਨ? A Gurdaspur, B Malerkotla, C Kapurthala, D Jalandhar. ਇਹਦਾ ਆਨਸਰ ਕਰੋ ਜੀ ਕਿ ਬਿਹਾਰੀ ਲਾਲ ਪੁਰੀ ਦਾ ਜਿਹੜਾ ਜ਼ਿਲ੍ਹਾ ਹੈ ਉਹ ਕਿਹੜਾ ਹੈ? ਹਾਂਜੀ, ਇਹਦਾ ਜੋ ਆਨਸਰ ਬਣਦਾ ਉਹ ਆਪਣਾ ਏ ਹੈ, ਗੁਰਦਾਸਪੁਰ ਜ਼ਿਲ੍ਹੇ ਦੇ ਹਨ ਬਿਹਾਰੀ ਲਾਲ ਪੁਰੀ। ਅੱਗੇ ਤੀਸਰੇ ਪ੍ਰਸ਼ਨ ਵੱਲ ਵਧਦੇ ਹਾਂ। ਬਿਹਾਰੀ ਲਾਲ ਪੁਰੀ ਨੇ ਸਭ ਤੋਂ ਵੱਧ ਰਚਨਾ ਕਿਸ ਭਾਸ਼ਾ ਵਿੱਚ ਕੀਤੀ ਹੈ? ਏ ਹਿੰਦੀ, ਬੀ ਅੰਗਰੇਜ਼ੀ, ਸੀ ਪੰਜਾਬੀ, ਡੀ ਉਰਦੂ। ਤਿੰਨਾਂ ਭਾਸ਼ਾਵਾਂ ਦੇ ਵਿੱਚੋਂ ਉਹਨਾਂ ਦੀ ਜਿਹੜੀ ਭਾਸ਼ਾ ਹੈ ਉਹ ਕਿਹੜੀ ਬਣਦੀ ਹੈ? ਸੋ ਆਪਾਂ ਹਾਂਜੀ, ਇਹਦਾ ਜਿਹੜਾ ਆਨਸਰ ਹੈ ਉਹ ਬਣੇਗਾ ਜੀ ਸੀ। ਬਿਹਾਰੀ ਲਾਲ ਪੁਰੀ ਨੇ ਸਭ ਤੋਂ ਵੱਧ ਜਿਹੜੀ ਵਾਰਤਕ ਹੈ ਉਹ ਪੰਜਾਬੀ ਭਾਸ਼ਾ ਦੇ ਵਿੱਚ ਲਿਖੀ ਹੈ। ਅਗਲੇ ਪ੍ਰਸ਼ਨ ਵੱਲ ਵਧਦੇ ਹਾਂ ਜੀ। ਚੌਥਾ ਪ੍ਰਸ਼ਨ ਹੈ ਸਾਡਾ ਅੱਜ ਦਾ, ਬਿਹਾਰੀ ਲਾਲ ਪੁਰੀ ਕਿਸ ਦੇ ਵੰਸ਼ ਵਿੱਚੋਂ ਸਨ? ਬਾਬਾ ਮੰਗਾ, ਬਾਬਾ ਬੁੱਢਾ, ਬਾਬਾ ਲਾਂਗਾ, ਬਾਬਾ ਛਾਂਗਾ। ਤਾਂ ਇਹਦਾ ਆਨਸਰ ਕਰੋ ਜੀ ਸਾਰੇ ਜਣੇ ਕਿ ਉਹ ਕਿਹੜੇ ਵੰਸ਼ ਵਿੱਚੋਂ ਸਨ। ਹਾਂਜੀ, ਇਹਦਾ ਜਿਹੜਾ ਆਪਣਾ ਆਨਸਰ ਹੈ ਉਹ ਆਏਗਾ answer number D, Bihari Lal Puri Baba Chhanga ji ਦੇ ਵੰਸ਼ ਵਿੱਚੋਂ ਹਨ, ਕਿਉਂਕਿ ਉਹ ਜਿਹੜੇ ਜਿਹੜੇ ਜ਼ਿਲ੍ਹੇ ਦੇ ਵਿੱਚ ਰਹਿੰਦੇ ਸੀ ਤਾਂ ਉੱਥੇ ਉਹਨਾਂ ਦੀ ਜਿਹੜੀ ਵੰਸ਼ ਸੀ ਉਹਨਾਂ ਦੀਆਂ ਛੇ ਉਂਗਲਾਂ ਸੀ ਅਤੇ ਉਸ ਬਾਬਾ ਜੀ ਦਾ ਨਾਂ ਸੀ ਜਗਦੀਸ਼ ਰਾਏ, ਜਿਨ੍ਹਾਂ ਦੀਆਂ ਛੇ ਉਂਗਲਾਂ ਹੋਣ ਦੇ ਕਰਕੇ ਇਹਨਾਂ ਦੇ ਵੰਸ਼ ਨੂੰ ਬਾਬਾ ਛਾਂਗਾ ਦਾ ਵੰਸ਼ ਦਾ ਨਾਂ ਦਿੱਤਾ ਗਿਆ। ਪ੍ਰਸ਼ਨ ਪੰਜ ਵੱਲ ਵਧਦੇ ਹਾਂ ਜੀ। ਪੰਜਾਬੀ ਭਾਸ਼ਾ ਨੂੰ ਮਾਨਤਾ ਦਿਵਾਉਣ ਲਈ ਕਿਸ ਕਮਿਸ਼ਨ ਅੱਗੇ ਮੰਗ ਪੱਤਰ ਰੱਖਿਆ? Option A Hunter Commission, option B Brahmo Samaj, option C Lincoln Commission, option D Punjabi Sahitya Sabha. ਸੋ ਇਸ ਦਾ ਜਿਹੜਾ ਆਨਸਰ ਹੈ ਉਹ ਕੀ ਬਣੇਗਾ?
ਸੋ ਆਪਸ਼ਨ ਸਹੀ ਚੂਜ਼ ਕਰੋ ਜੀ ਕਿ ਮਾਨਤਾ ਦਿਵਾਉਣ ਦੇ ਲਈ ਪੰਜਾਬੀ ਭਾਸ਼ਾ ਨੂੰ ਕਿਸ ਦੇ ਅੱਗੇ ਮੰਗ ਪੱਤਰ ਰੱਖਿਆ ਗਿਆ। ਸੋ ਇਸ ਜਿਹੜਾ ਪ੍ਰਸ਼ਨ ਹੈ, ਉਹਦੀ ਆਪਸ਼ਨ ਏ ਬਿਲਕੁਲ ਸਹੀ ਹੋਏਗੀ। ਹੰਟਰ ਕਮਿਸ਼ਨ ਦੇ ਅੱਗੇ ਜਿਹੜਾ ਹੈ ਇਹ ਮੰਗ ਪੱਤਰ ਰੱਖਿਆ ਗਿਆ ਸੀ। ਅਗਲੇ ਪ੍ਰਸ਼ਨ ਵੱਲ ਵਧਦੇ ਹਾਂ ਜੀ। ਸਾਡਾ ਅੱਜ ਦਾ ਪ੍ਰਸ਼ਨ ਛੇ, ਸੱਤ ਸਭਾ ਸਕੂਲ ਕਿੱਥੇ ਸਥਿਤ ਸੀ? ਲੁਧਿਆਣਾ, ਲਾਹੌਰ, ਮਾਧੋਪੁਰ, ਜਲੰਧਰ। ਇਹਨਾਂ ਚਾਰਾਂ ਆਪਸ਼ਨਾਂ ਚੋਂ ਸਹੀ ਆਪਸ਼ਨ ਚੂਜ਼ ਕਰੋ ਕਿ ਕਿਹੜਾ ਸਕੂਲ ਸੀਗਾ, ਕਿਹੜੇ ਸ਼ਹਿਰ ਦੇ ਵਿੱਚ ਜਾਂ ਕਿਹੜੇ ਜ਼ਿਲ੍ਹੇ ਦੇ ਵਿੱਚ ਸਥਿਤ ਸੀ। ਸੋ ਇਹਦੀ ਜਿਹੜੀ ਆਪਸ਼ਨ ਹੈ ਉਹ ਬਣੇਗੀ ਜੀ ਬੀ, ਲਾਹੌਰ ਦੇ ਵਿੱਚ ਸੱਤ ਸਭਾ ਜਿਹੜਾ ਸਕੂਲ ਹੈ ਉਹ ਸਥਾਪਿਤ ਸੀ। ਅਗਲੇ ਪ੍ਰਸ਼ਨ ਵੱਲ ਵਧਦੇ ਹਾਂ। ਪ੍ਰਸ਼ਨ ਨੰਬਰ ਸੱਤ, ਮਾਧੋਪੁਰ ਤੇ ਲਾਹੌਰ ਦੇ ਸਕੂਲਾਂ ਵਿੱਚ ਕਿੰਨੀ ਫੀਸ ਲਈ ਜਾਂਦੀ ਸੀ? ਆਪਸ਼ਨ ਏ ਹਜ਼ਾਰ, ਆਪਸ਼ਨ ਬੀ ਦੋ ਹਜ਼ਾਰ, ਆਪਸ਼ਨ ਸੀ ਤਿੰਨ ਹਜ਼ਾਰ, ਆਪਸ਼ਨ ਡੀ ਉਪਰੋਕਤ ਵਿੱਚੋਂ ਕੋਈ ਨਹੀਂ। ਤਾਂ ਮਾਧੋਪੁਰ ਦੇ ਵਿੱਚ ਜਿਹੜੇ ਸਕੂਲ ਖੋਲ੍ਹੇ ਸੀ ਜੀ ਉਹਨਾਂ ਨੇ, ਤਾਂ ਉੱਥੇ ਆਪਾਂ ਦੱਸਣਾ ਕਿ ਕਿੰਨੀ ਫੀਸ ਲਈ ਜਾਂਦੀ ਸੀ। ਸੋ ਫੀਸ ਲਈ ਵੀ ਜਾਂਦੀ ਸੀ ਕਿ ਨਹੀਂ ਲਈ ਜਾਂਦੀ ਸੀ, ਇਸ ਚੀਜ਼ ਦਾ ਆਪਾਂ ਜਿਹੜਾ ਆਨਸਰ ਹੈ ਉਹ ਕਰਨਾ ਹੈ। ਸੋ ਇਹਦਾ ਜਿਹੜਾ ਆਨਸਰ ਬਣੇਗਾ ਉਹ ਬਣੇਗਾ ਜੀ ਡੀ, ਕਿ ਜਿਹੜੇ ਮਾਧੋਪੁਰ ਤੇ ਲਾਹੌਰ ਦੇ ਸਕੂਲ ਦੇ ਵਿੱਚ ਸੀ ਉਹਨਾਂ ਦੇ ਵਿੱਚ ਕੋਈ ਫੀਸ ਨਹੀਂ ਲਈ ਜਾਂਦੀ ਸੀ, ਬੱਚਿਆਂ ਨੂੰ ਜਿਹੜਾ ਹੈ ਉਹ ਫ੍ਰੀ ਪੜ੍ਹਾਈ ਕਰਾਈ ਜਾਂਦੀ ਸੀ। ਹਾਂਜੀ, ਪ੍ਰਸ਼ਨ ਅੱਠ ਵੱਲ ਵਧਦੇ ਹਾਂ। ਪੰਜਾਬ ਪੰਜਾਬੀ ਦੀ ਨੀਂਹ ਰੱਖਣ ਵਾਲਿਆਂ ਵਿੱਚ ਬਿਹਾਰੀ ਲਾਲ ਪੁਰੀ ਦਾ ਨਾਂ ਸਭ ਤੋਂ ਡੈਸ਼ ਹੈ। ਪਿੱਛੇ, ਵਿਚਾਲੇ, ਮੂਹਰੇ ਜਾਂ ਅੰਤ ਤੇ। ਸੋ ਇਹਦਾ ਆਨਸਰ ਕਰੋ ਜੀ ਕਿ ਜਦੋਂ ਪੰਜਾਬੀ ਦੀ ਨੀਂਹ ਰੱਖਣ ਵਾਲਿਆਂ ਦਾ ਵਿੱਚ ਜੇ ਆਪਾਂ ਨਾਮ ਲੈਂਦੇ ਹਾਂ ਤਾਂ ਉਹਨਾਂ ਦਾ ਨਾਮ ਜਿਹੜਾ ਹੈ ਉਹ ਕਿਹੜਾ ਬਣਦਾ ਹੈ। ਸੋ ਬਿਹਾਰੀ ਲਾਲ ਪੁਰੀ ਜੀ ਕਿੰਨਵੇਂ ਨੰਬਰ 'ਤੇ ਆਉਂਦੇ ਹਨ ਪੰਜਾਬੀ ਨੂੰ ਅੱਗੇ ਵਧਾਉਣ ਦੇ ਵਿੱਚ ਜਾਂ ਭਾਵ ਪੰਜਾਬੀ ਦੀਆਂ ਰਚਨਾਵਾਂ ਕਰਨ ਦੇ ਵਿੱਚ? ਤਾਂ ਆਪਸ਼ਨ ਜਿਹੜਾ ਹੈ ਉਹ ਸੀ ਆਪਣਾ ਬਿਲਕੁਲ ਸਹੀ ਹੋਏਗਾ, ਕਿਉਂਕਿ ਉਹਨਾਂ ਦਾ ਨਾਂ ਸਭ ਤੋਂ ਪਹਿਲੇ ਨੰਬਰ 'ਤੇ ਲਿਆ ਜਾਂਦਾ ਹੈ ਪੰਜਾਬੀ ਦੀ ਜਿਹੜੀ ਰਚਨਾ ਕਰਨ ਰਚਨਾਵਾਂ ਕਰਨ ਦੇ ਵਿੱਚ ਅਤੇ ਪੰਜਾਬੀ ਨੂੰ ਅੱਗੇ ਵਧਾਉਣ ਦੇ ਵਿੱਚ। ਅਗਲੇ ਪ੍ਰਸ਼ਨ ਵੱਲ ਵਧਦੇ ਹਾਂ ਜੀ। ਆਪਣਾ ਪ੍ਰਸ਼ਨ ਨੰਬਰ ਨੌ ਹੈ ਅੱਜ ਦਾ, ਬਿਹਾਰੀ ਲਾਲ ਪੁਰੀ ਦੇ ਚਾਚਾ ਜੀ ਕਿੱਥੇ ਰਹਿੰਦੇ ਸਨ? Option A Jalandhar, option B Faridkot, option C Moga Moga, option D Ludhiana.
ਤਾਂ ਕਿਹੜੇ ਜ਼ਿਲ੍ਹੇ ਦੇ ਵਿੱਚ ਰਹਿੰਦੇ ਸੀ ਉਹ, ਆਪਾਂ ਉਹ ਚੂਜ਼ ਕਰਨਾ ਹੈ। ਜਲੰਧਰ, ਫਰੀਦਕੋਟ, ਮੋਗਾ ਜਾਂ ਲੁਧਿਆਣਾ। ਸੋ ਆਨਸਰ ਆ ਰਹੇ ਹਨ ਜੀ। ਤਾਂ ਬਿਲਕੁਲ ਸਹੀ ਹੈ ਆਪਣਾ ਆਨਸਰ ਕਿ ਲੁਧਿਆਣਾ ਦੇ ਵਿੱਚ ਰਹਿੰਦੇ ਸੀ ਉਹਨਾਂ ਦੇ ਚਾਚਾ ਜੀ। ਦਸਵੇਂ ਪ੍ਰਸ਼ਨ ਵੱਲ ਵਧਦੇ ਹਾਂ। ਬਿਹਾਰੀ ਲਾਲ ਪੁਰੀ ਨੇ ਨਕਸ਼ਾ ਨਵੀਸ ਦਾ ਕੰਮ ਕਿਹੜੇ ਮਹਿਕਮੇ ਵਿੱਚ ਕੀਤਾ? ਮਾਸਟਰੀ, ਬੈਂਕ, ਸਕੂਲ ਜਾਂ ਬਰਾਕ ਮਾਸਟਰੀ? ਚਾਰਾਂ ਆਪਸ਼ਨਾਂ ਦੇ ਵਿੱਚੋਂ ਸਹੀ ਆਪਸ਼ਨ ਚੂਜ਼ ਕੀਤਾ ਜਾਵੇ ਕਿ ਜਦੋਂ ਉਹਨਾਂ ਨੇ ਪਹਿਲੀ ਵਾਰ ਪੜ੍ਹਾਈ ਪੂਰੀ ਕਰਨ ਤੋਂ ਬਾਅਦ ਨੌਕਰੀ ਲਈ ਸੀ ਤਾਂ ਉਹਨਾਂ ਨੇ ਨੌਕਰੀ ਕਿੱਥੇ ਲਈ ਸੀ? ਤਾਂ ਉਹਨਾਂ ਨੇ ਕਿਹੜਾ ਕੰਮ ਕੀਤਾ ਸੀਗਾ? ਨਕਸ਼ਾ ਨਵੀਸ ਦਾ ਕੰਮ ਕੀਤਾ ਸੀ, ਪਰ ਮਹਿਕਮਾ ਕਿਹੜਾ ਸੀ ਉਹਨਾਂ ਦਾ? ਆਪਾਂ ਉਹ ਚੀਜ਼ ਹੈ ਜਿਹੜੀ ਉਹ ਕਰੈਕਟ ਚੂਜ਼ ਕਰਨੀ ਹੈ। ਤਾਂ ਹਾਂਜੀ, ਇਹਦਾ ਆਨਸਰ ਜਿਹੜਾ ਡੀ ਉਹ ਬਿਲਕੁਲ ਸਹੀ ਰਹੇਗਾ। ਬਰਾਕ ਮਾਸਟਰੀ ਜਿਹੜਾ ਮਹਿਕਮਾ ਹੈ, ਇਹਦੇ ਵਿੱਚ ਉਹਨਾਂ ਨੇ ਨਕਸ਼ਾ ਨਵੀਸ ਦਾ ਕੰਮ ਸ਼ੁਰੂ ਕੀਤਾ ਸੀ ਆਪਣੀ ਪੜ੍ਹਾਈ ਪੂਰੀ ਕਰਨ ਤੋਂ ਬਾਅਦ। ਅਗਲੇ ਪ੍ਰਸ਼ਨ ਤੇ ਚੱਲਦੇ ਹਾਂ। ਪ੍ਰਸ਼ਨ ਗਿਆਰਾਂ, ਬਾਬਾ ਛਾਂਗਾ ਜੀ ਕਿਹਨਾਂ ਨੂੰ ਕਿਹਾ ਜਾਂਦਾ ਸੀ? Option A Bihari Lal Puri, option B Jagdeep Rai, option C Jagdish Rai, option D Jagbir Rai. ਤਾਂ ਚਾਰਾਂ ਆਪਸ਼ਨਾਂ ਦੇ ਵਿੱਚੋਂ ਕਿਹੜੀ ਆਪਸ਼ਨ ਸਹੀ ਹੋਏਗੀ ਜੀ? ਕਿ ਬਾਬਾ ਛਾਂਗਾ ਕਿਹਨਾਂ ਦਾ ਨਾਮ ਸੀ? ਕਿ ਬਿਹਾਰੀ ਲਾਲ ਪੁਰੀ ਨੂੰ ਕਿਹਾ ਜਾਂਦਾ ਸੀ ਜਾਂ ਜਗਦੀਪ ਰਾਏ, ਜਗਦੀਸ਼ ਰਾਏ, ਜਗਬੀਰ ਰਾਏ? ਚਾਰਾਂ ਆਪਸ਼ਨਾਂ ਦੇ ਵਿੱਚੋਂ ਕਿਹੜੀ ਆਪਸ਼ਨ ਸਹੀ ਰਹੇਗੀ? ਤਾਂ ਤੁਸੀਂ ਆਨਸਰ ਕਰਨਾ ਹੈ ਜੀ। ਹਾਂਜੀ, ਬਿਲਕੁਲ ਸਹੀ, ਸੀ ਆਪਸ਼ਨ ਜਗਦੀਸ਼ ਰਾਏ ਹੈ ਜਿਹੜੇ, ਉਹਨਾਂ ਨੂੰ ਬਾਬਾ ਛਾਂਗਾ ਜੀ ਕਿਹਾ ਜਾਂਦਾ ਸੀ। ਬਾਰ੍ਹਵੇਂ ਪ੍ਰਸ਼ਨ ਤੇ ਚੱਲਦੇ ਹਾਂ। ਬਾਰ੍ਹਵਾਂ ਪ੍ਰਸ਼ਨ ਹੈ, ਬਿਹਾਰੀ ਲਾਲ ਪੁਰੀ ਜੀ ਦੇ ਸਮੇਂ ਆਸਾ ਜੀ ਦੀ ਵਾਰ ਕਿੱਥੇ ਲੱਗਦੀ ਸੀ? Option A Madhopur, option B Rawalpindi, option C Lahore, option D Sat Sabha school. ਤਾਂ ਕਿਹੜਾ ਆਪਸ਼ਨ ਬਿਲਕੁਲ ਸਹੀ ਰਹੇਗਾ ਕਿ ਮਾਧੋਪੁਰ, ਰਾਵਲਪਿੰਡੀ, ਲਾਹੌਰ ਜਾਂ ਸਤ ਸਭਾ ਸਕੂਲ, ਕਿੱਥੇ ਉਹਨਾਂ ਨੇ ਗੁਰੂ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕੀਤਾ ਹੋਇਆ ਸੀ ਤੇ ਆਸਾ ਦੀ ਵਾਰ ਦਾ ਪਾਠ ਹੁੰਦਾ ਸੀ? ਤਾਂ ਇਹਦਾ ਜਿਹੜਾ ਆਨਸਰ ਹੈ ਉਹ ਆਪਸ਼ਨ ਡੀ ਹੈ ਜਿਹੜਾ ਬਿਲਕੁਲ ਸਹੀ ਰਹੇਗਾ। ਸਤ ਸਭਾ ਸਕੂਲ ਸੀ ਜਿੱਥੇ ਕਿ ਉਹਨਾਂ ਦੀ ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕੀਤਾ ਸੀ ਤੇ ਰੋਜ਼ ਆਸਾ ਦੀ ਵਾਰ ਦਾ ਪਾਠ ਹੁੰਦਾ ਸੀ। ਸੋ ਅਗਲੇ ਪ੍ਰਸ਼ਨ ਵੱਲ ਚੱਲਦੇ ਹਾਂ। ਪ੍ਰਸ਼ਨ ਨੰਬਰ ਤੇਰਾਂ, ਸਮੇਂ ਦਾ ਅਰਘ ਲੇਖ ਵਿੱਚ ਅਰਘ ਤੋਂ ਕੀ ਭਾਵ ਹੈ? ਆਪਸ਼ਨ ਏ ਬੇਕਦਰੀ, ਬੀ ਕਦਰ, ਸੀ ਪਾਣੀ ਦੇਣਾ, ਡੀ ਪੂਜਾ ਕਰਨੀ।
ਤਾਂ ਸਮੇਂ ਦਾ ਅਰਘ ਲੇਖ ਦੇ ਵਿੱਚ ਅਰਘ ਤੋਂ ਕੀ ਭਾਵ ਹੈ? ਬੇਕਦਰੀ ਹੈ, ਕਦਰ ਕਰਨਾ ਹੈ, ਪਾਣੀ ਦੇਣਾ ਹੈ ਜਾਂ ਪੂਜਾ ਕਰਨੀ ਹੈ? ਤਾਂ ਇਸ ਦੀ ਸਹੀ ਆਪਸ਼ਨ ਚੂਜ਼ ਕਰੋ ਕਿ ਆਨਸਰ ਕੀ ਹੋਏਗਾ ਸਾਡਾ। ਤਾਂ ਇਸ ਪ੍ਰਸ਼ਨ ਦਾ ਜਿਹੜਾ ਉੱਪਰ ਉੱਤਰ ਹੈ, ਪ੍ਰਸ਼ਨ ਨੰਬਰ ਤੇਰਾਂ ਦਾ ਆਪਸ਼ਨ ਬੀ ਬਿਲਕੁਲ ਸਹੀ ਹੈ। ਕਦਰ ਇਸ ਦਾ ਭਾਵ ਹੈ, ਅਰਘ ਦਾ ਮਤਲਬ ਕਦਰ ਕਰਨਾ ਹੈ। ਅਗਲੇ ਪ੍ਰਸ਼ਨ ਵੱਲ ਵਧਦੇ ਹਾਂ। ਪ੍ਰਸ਼ਨ ਚੌਦਾਂ, ਵੱਡਿਆਂ ਦਾ ਆਦਰ ਲੇਖ ਵਿੱਚ ਕਿੰਨੇ ਪ੍ਰਕਾਰ ਦੇ ਵੱਡਿਆਂ ਬਾਰੇ ਦੱਸਿਆ ਗਿਆ ਹੈ? ਆਪਸ਼ਨ ਏ ਇੱਕ, ਬੀ ਚਾਰ, ਸੀ ਪੰਜ, ਡੀ ਦੋ। ਤਾਂ ਸਹੀ ਉੱਤਰ ਚੂਜ਼ ਕਰੋ ਜੀ ਕਿ ਜਿਹੜਾ ਵੱਡਿਆਂ ਦਾ ਆਦਰ ਲੇਖ ਹੈ, ਜੋ ਸਾਡੀ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੀ ਕਿਤਾਬ ਹੈ ਨੌਵੀਂ ਦੀ, ਉਹਦੇ ਵਿੱਚ ਇਹ ਸਾਨੂੰ ਲੱਗਿਆ ਹੋਇਆ ਹੈ। ਤਾਂ ਉਸ ਦੇ ਵਿੱਚ ਕਿੰਨੇ ਪ੍ਰਕਾਰ ਦੇ ਜਿਹੜੇ ਵੱਡੇ ਹੈ ਉਹਨਾਂ ਦਾ ਜ਼ਿਕਰ ਕੀਤਾ ਗਿਆ ਹੈ? ਤਾਂ ਸਹੀ ਆਪਸ਼ਨ ਜਿਹੜਾ ਹੋਏਗਾ ਜੀ, ਉਹ ਹੋਏਗਾ ਸਾਡਾ ਆਪਸ਼ਨ ਨੰਬਰ ਸੀ, ਪੰਜ। ਪੰਜ ਪ੍ਰਕਾਰ ਦੇ ਵੱਡੇ ਉਹਨਾਂ ਨੇ ਦੱਸੇ ਆ, ਜਿਹੜੇ ਪਹਿਲਾ ਕੀ ਹੈ, ਅਵਸਥਾ ਦੇ ਵਿੱਚ ਸਾਡੇ ਤੋਂ ਵੱਡੇ, ਗੁਣਾਂ ਦੇ ਵਿੱਚ, ਇਸ ਤਰ੍ਹਾਂ ਕਰਕੇ ਉਹਨਾਂ ਨੇ ਪੰਜ ਜਿਹੜੇ ਪ੍ਰਕਾਰ ਹੈ ਉਹ ਦਿੱਤੇ ਨੇ ਕਿ ਜਿਹੜੇ ਵੱਡੇ ਉਹ ਪੰਜ ਤਰ੍ਹਾਂ ਦੇ ਹੁੰਦੇ ਹਨ। ਹਾਂਜੀ, ਪ੍ਰਸ਼ਨ ਨੰਬਰ ਪੰਦਰਾਂ, ਸਮੇਂ ਦਾ ਅਰਘ ਲੇਖ ਕਿਸ ਜਮਾਤ ਵਿੱਚ ਲੱਗਿਆ ਹੈ? ਏ ਅੱਠਵੀਂ, ਬੀ ਨੌਵੀਂ, ਸੀ ਦਸਵੀਂ, ਡੀ ਬਾਰ੍ਹਵੀਂ। ਅਸੀਂ ਹੁਣੇ ਹੀ ਇਸ ਪ੍ਰਸ਼ਨ ਦਾ ਜਿਹੜਾ ਹੈ ਉਹ ਉੱਤਰ ਕਰ ਚੁੱਕੇ ਹਾਂ। ਸੋ ਸਾਰਿਆਂ ਦਾ ਆਨਸਰ ਹੈ ਜਿਹੜਾ ਠੀਕ ਹੋਣਾ ਚਾਹੀਦਾ ਕਿ ਕਿੱਥੇ ਜਿਹੜਾ ਹੈ ਉਹ ਕਿਹੜੀ ਜਮਾਤ ਦੇ ਵਿੱਚ ਇਹ ਜਿਹੜਾ ਲੇਖ ਹੈ ਉਹ ਲੱਗਿਆ ਹੋਇਆ ਹੈ। ਹਾਂਜੀ, ਬਿਲਕੁਲ ਸਹੀ ਆਨਸਰ ਆਪਸ਼ਨ ਨੰਬਰ ਬੀ, ਨੌਵੀਂ ਜਮਾਤ ਦੇ ਵਿੱਚ ਲੱਗਿਆ ਹੋਇਆ ਹੈ। ਹਾਂਜੀ, ਅਗਲੇ ਪ੍ਰਸ਼ਨ ਵੱਲ ਚੱਲਦੇ ਹਾਂ। ਪ੍ਰਸ਼ਨ ਨੰਬਰ ਸੋਲਾਂ, ਸਮੇਂ ਦਾ ਅਰਘ ਲੇਖ ਅਨੁਸਾਰ ਲੋਕਾਂ ਨੇ ਆਪਣੇ ਖਾਤੇ ਲਾਏ ਹੋਏ ਸਨ, ਉਹਨਾਂ ਵਿੱਚ ਕੀ ਲਿਖਦੇ ਸਨ? ਦੁਕਾਨ ਦਾ ਸਮਾਂ, ਖਾਣ ਪੀਣ ਦਾ ਸਮਾਂ, ਸ਼ੁਭ ਕਰਮਾਂ ਦਾ ਸਮਾਂ ਜਾਂ ਪਾਪਾਂ ਪਾਪ ਕਰਨਾ ਕਰਮਾਂ ਦਾ ਸਮਾਂ। ਤਾਂ ਚਾਰਾਂ ਆਪਸ਼ਨਾਂ ਚੋਂ ਕਿਹੜੀ ਆਪਸ਼ਨ ਸਹੀ ਆਏਗੀ? ਕਿ ਸਮੇਂ ਦਾ ਅਰਘ ਜਿਹੜਾ ਲੇਖ ਉਹਨਾਂ ਨੇ ਲਿਖਿਆ, ਉਹਦੇ ਵਿੱਚ ਉਹ ਕਹਿੰਦੇ ਆ ਵੀ ਉਹ ਆਪਦੇ ਖਾਤਿਆਂ ਦੇ ਵਿੱਚ ਕਿਸ ਚੀਜ਼ ਦਾ ਜਿਹੜਾ ਹੈ ਉਹ ਕਹਿ ਲਓ ਜੋੜ ਘਟਾਓ ਕਰਦੇ ਸੀ ਜਾਂ ਰੋਜ਼ ਲਿਖਦੇ ਸੀ, ਕਿਸ ਚੀਜ਼ ਦਾ ਉਹਨਾਂ ਨੇ ਖਾਤਾ ਲਾਇਆ ਹੋਇਆ ਸੀ, ਵੀ ਆਪਦੀ ਦੁਕਾਨ ਦਾ ਹਿਸਾਬ ਕਰਦੇ ਸੀ, ਖਾਣ ਪੀਣ ਦਾ ਕਰਦੇ ਸੀ, ਸ਼ੁਭ ਕਰਮਾਂ ਦਾ ਕਰਦੇ ਸੀ ਜਾਂ ਪਾਪ ਕਰਮਾਂ ਦਾ ਕਰਦੇ ਸੀ, ਕਿਸ ਤਰ੍ਹਾਂ ਦਾ ਖਾਤਾ ਜਿਹੜਾ ਉਹ ਚਲਾਉਂਦੇ ਸੀ।
ਹਾਂਜੀ, ਤਾਂ ਇਹਦਾ ਜਿਹੜਾ ਆਨਸਰ ਹੈ ਉਹ ਸੀ ਬਿਲਕੁਲ ਸਹੀ ਹੈ। ਸ਼ੁਭ ਕਰਮਾਂ ਦਾ ਲੇਖਾ ਜੋਖਾ ਉਹ ਕਰਦੇ ਸੀ ਤੇ ਜਦੋਂ ਕੋਈ ਮਰ ਜਾਂਦਾ ਸੀ ਤਾਂ ਉਹ ਖਾਤਾ ਵਹੀ ਉਹਦੀ ਦੇਖ ਕੇ ਪੂਰਾ ਜੋੜ ਲਗਾ ਕੇ ਜਿੰਨਾ ਟਾਈਮ ਬਣਦਾ ਸੀ ਤਾਂ ਉਹ ਉਹਦੀ ਕਬਰ ਦੇ ਉੱਤੇ ਜਾਂ ਮਟੀ ਦੇ ਉੱਤੇ ਲਿਖ ਦਿੱਤਾ ਜਾਂਦਾ ਸੀ। ਹਾਂਜੀ, ਪ੍ਰਸ਼ਨ ਨੰਬਰ ਸਤਾਰਾਂ, ਸਵਾਮੀ ਵਿਸ਼ ਵਸ਼ੀਕਰਨ ਲੇਖ ਦਾ ਵਿਸ਼ਾ ਕੀ ਹੈ? ਬਾਲ ਸਿੱਖਿਆ, ਰਸੋਈ ਸਿੱਖਿਆ, ਇਸਤਰੀ ਸਿੱਖਿਆ ਜਾਂ ਉਪਰੋਕਤ ਸਾਰੇ? ਤਾਂ ਸਵਾਮੀ ਵਸੀਕਰਨ ਜਿਹੜਾ ਲੇਖ ਸੀ ਉਹਨਾਂ ਦਾ, ਉਹਦੇ ਵਿੱਚ ਉਹਨਾਂ ਨੇ ਕਿਸ ਵਿਸ਼ੇ ਨੂੰ ਲੈ ਕੇ ਜਿਹੜਾ ਇਹ ਲੇਖ ਉਹ ਲਿਖਿਆ ਗਿਆ ਸੀ, ਕਿਸ ਬਾਰੇ ਸਿੱਖਿਆ ਦਿੱਤੀ ਸੀ? ਬਾਲ ਬਾਰੇ, ਰਸੋਈਆਂ ਬਾਰੇ, ਇਸਤਰੀ ਬਾਰੇ ਜਾਂ ਸਾਰੇ ਵਿਸ਼ਿਆਂ ਨੂੰ ਹੀ ਥੋੜ੍ਹਾ ਥੋੜ੍ਹਾ ਛੋਹਿਆ ਹੋਇਆ ਸੀ? ਤਾਂ ਆਨਸਰ ਕਰੋ ਜੀ। ਹਾਂਜੀ, ਇਹਦਾ ਜਿਹੜਾ ਬਿਲਕੁਲ ਸਹੀ ਆਨਸਰ ਰਹੇਗਾ ਉਹ ਹੈ ਜੀ ਆਪਸ਼ਨ ਸੀ, ਇਸਤਰੀ ਸਿੱਖਿਆ ਬਾਰੇ ਇਸ ਲੇਖ ਦੇ ਵਿੱਚ ਜਿਹੜੀ ਵਿਚਾਰ ਚਰਚਾ ਕੀਤੀ ਹੈ, ਉਹਨਾਂ ਨੇ ਆਪਣੇ ਵਿਚਾਰ ਪੇਸ਼ ਕੀਤੇ ਹਨ। ਹਾਂਜੀ, ਅਗਲੇ ਪ੍ਰਸ਼ਨ ਵੱਲ ਵਧਦੇ ਹਾਂ। ਪ੍ਰਸ਼ਨ ਅਠਾਰਾਂ, ਵੱਡਿਆਂ ਦਾ ਆਦਰ ਲੇਖ ਵਿੱਚ ਪਹਿਲੇ ਪ੍ਰਕਾਰ ਦੇ ਵੱਡੇ ਕੌਣ ਹਨ? ਏ ਸਾਕ ਵਿੱਚ ਵੱਡੇ, ਬੀ ਪਦਵੀ ਵਿੱਚ ਵੱਡੇ, ਸੀ ਕੱਦ ਵਿੱਚ ਵੱਡੇ, ਡੀ ਵਿੱਦਿਆ ਵਿੱਚ ਵੱਡੇ। ਸੋ ਮੈਂ ਆਪਾਂ ਪਹਿਲਾਂ ਪ੍ਰਸ਼ਨ ਕਰ ਚੁੱਕੇ ਹਾਂ ਵੀ ਉਸ ਦੇ ਵਿੱਚ ਉਹਨਾਂ ਨੇ ਕਿੰਨੇ ਪ੍ਰਕਾਰ ਦੇ ਜਿਹੜੇ ਵੱਡੇ ਆ ਉਹਨਾਂ ਦਾ ਜ਼ਿਕਰ ਕੀਤਾ ਹੈ। ਤਾਂ ਇੱਥੇ ਹੁਣ ਤੁਸੀਂ ਦੱਸਣਾ ਹੈ ਸਹੀ ਆਨਸਰ ਕਿ ਪਹਿਲੇ ਨੰਬਰ ਤੇ ਉਹ ਕਿਹਨਾਂ ਨੂੰ ਜਿਹੜਾ ਹੈ ਉਹ ਵੱਡੇ ਮੰਨਦੇ ਹਨ। ਤਾਂ ਇਹਦੇ ਵਿੱਚ ਆਨਸਰ ਨੰਬਰ ਜਿਹੜਾ ਬੀ ਹੈ ਉਹ ਸਾਡਾ ਬਿਲਕੁਲ ਏ ਆਪਸ਼ਨ ਜਿਹੜੀ ਹੈ ਉਹ ਬਿਲਕੁਲ ਸਹੀ ਆਏਗੀ, ਬੀ ਗਲਤ ਹੈ ਜੀ। ਸਾਕ ਵਿੱਚ ਵੱਡੇ ਜਿਹੜੇ ਲੋਕ ਹੈ ਉਹਨਾਂ ਨੂੰ ਵੱਡਿਆਂ ਦਾ ਆਦਰ ਲੇਖ ਵਿੱਚ ਸਭ ਤੋਂ ਪਹਿਲੇ ਨੰਬਰ ਦੇ ਵੱਡੇ ਮੰਨਿਆ ਗਿਆ ਹੈ, ਵੀ ਜਿਹੜੇ ਸਾਡੇ ਤੋਂ ਸਾਕ ਵਿੱਚ ਵੱਡੇ ਹੁੰਦੇ ਹਨ ਉਹ ਪਹਿਲੇ ਨੰਬਰ ਤੇ ਵੱਡੇ ਅਖਵਾਉਂਦੇ ਹਨ। ਹਾਂਜੀ, ਅਗਲਾ ਪ੍ਰਸ਼ਨ, ਪ੍ਰਸ਼ਨ ਉੱਨੀ, ਵੱਡਿਆਂ ਦਾ ਆਦਰ ਲੇਖ ਵਿੱਚ ਚੌਥੀ ਪ੍ਰਕਾਰ ਦੇ ਵੱਡੇ ਕੌਣ ਹਨ? ਗੁਣ ਵਿੱਚ ਵੱਡੇ, ਪਦਵੀ ਵਿੱਚ ਵੱਡੇ, ਵਿੱਦਿਆ ਵਿੱਚ ਵੱਡੇ, ਸਾਕ ਵਿੱਚ ਵੱਡੇ। ਸੋ ਚੌਥੀ ਪ੍ਰਕਾਰ ਦੇ ਜਿਹੜੇ ਵੱਡੇ ਆ ਉਹ ਕਿਹੜੇ ਵੱਡੇ ਮੰਨੇ ਗਏ ਹਨ? ਸੋ ਗੁਣ ਵਿੱਚ ਵੱਡੇ, ਪਦਵੀ, ਵਿੱਦਿਆ ਜਾਂ ਸਾਕ। ਸੋ ਸਹੀ ਆਨਸਰ ਦੀ ਚੋਣ ਕਰੋ ਜੀ, ਇਹਨਾਂ ਵਿੱਚੋਂ ਕਿਹੜੀ ਆਪਸ਼ਨ ਬਿਲਕੁਲ ਸਹੀ ਰਹੇਗੀ? ਹਾਂਜੀ, ਸੋ ਪ੍ਰਸ਼ਨ ਨੰਬਰ ਉੱਨੀ ਦਾ ਜਿਹੜਾ ਆਨਸਰ ਹੈ ਉਹ ਹੋਏਗਾ ਆਪਸ਼ਨ ਏ, ਗੁਣ ਵਿੱਚ ਵੱਡੇ ਜਿਹੜੇ ਹੁੰਦੇ ਹਨ ਉਹ ਵੱਡਿਆਂ ਦਾ ਆਦਰ ਲੇਖ ਵਿੱਚ ਉਹਨਾਂ ਨੂੰ ਚੌਥੇ ਨੰਬਰ ਤੇ ਰੱਖਿਆ ਗਿਆ ਕਿ ਉਹ ਚੌਥੀ ਪ੍ਰਕਾਰ ਦੇ ਵੱਡੇ ਲੋਕ ਮੰਨੇ ਜਾਂਦੇ ਹਨ।
ਪ੍ਰਸ਼ਨ ਵੀਹ ਵੱਲ ਵਧਦੇ ਹਾਂ। ਵੱਡਿਆਂ ਦਾ ਆਦਰ ਲੇਖ ਅਨੁਸਾਰ ਸਾਨੂੰ ਕਿਸ ਪ੍ਰਕਾਰ ਦੇ ਵੱਡਿਆਂ ਦਾ ਆਦਰ ਕਰਨਾ ਚਾਹੀਦਾ ਹੈ? ਆਪਸ਼ਨ ਏ ਪਹਿਲੀ ਪ੍ਰਕਾਰ ਦੇ ਵੱਡਿਆਂ ਦਾ, ਆਪਸ਼ਨ ਬੀ ਦੂਜੀ ਪ੍ਰਕਾਰ ਤੇ ਤੀਜੀ ਪ੍ਰਕਾਰ ਦੇ ਵੱਡੇ ਦਾ, ਆਪਸ਼ਨ ਸੀ ਚੌਥੀ ਪ੍ਰਕਾਰ ਦੇ ਵੱਡੇ, ਆਪਸ਼ਨ ਡੀ ਪੰਜਵੀਂ ਪ੍ਰਕਾਰ ਦੇ ਵੱਡੇ ਤੇ ਉਪਰੋਕਤ ਸਾਰੇ। ਤਾਂ ਇਸ ਦਾ ਉੱਤਰ ਕਰਨਾ ਬਹੁਤ ਹੀ ਆਸਾਨ ਰਹੇਗਾ, ਕਿਉਂਕਿ ਅਸੀਂ ਪੰਜ ਜਿਹੜੇ ਉਹ ਪੰਜ ਪ੍ਰਕਾਰ ਦੇ ਵੱਡੇ ਪੜ੍ਹੇ ਹਨ। ਸੋ ਜਿਹੜਾ ਲੇਖ ਦਾ ਨਾਮ ਹੀ ਵੱਡਿਆਂ ਦਾ ਆਦਰ ਹੈ, ਤਾਂ ਇਸ ਤੋਂ ਗੈਸ ਲਾਉਣਾ ਵੀ ਸੌਖਾ ਹੀ ਹੈ ਕਿ ਸਾਰੇ ਜਿਹੜੇ ਵੱਡੇ ਆ ਉਹਨਾਂ ਦਾ ਹੀ ਆਦਰ ਕਰਨ ਦੀ ਜਿਹੜੀ ਗੱਲ ਹੈ ਉਹ ਕੀਤੀ ਗਈ ਹੋਵੇਗੀ। ਸੋ ਪ੍ਰਸ਼ਨ ਨੰਬਰ ਵੀਹ ਹੈ ਜਿਹੜਾ, ਉਹਦਾ ਆਨਸਰ ਆਪਸ਼ਨ ਡੀ ਬਿਲਕੁਲ ਸਹੀ ਬਣ ਰਿਹਾ ਕਿ ਪੰਜਵੀਂ ਪ੍ਰਕਾਰ ਦੇ ਵੱਡੇ ਤੇ ਸਾਰੇ ਕਿਸਮ ਦੇ ਵੱਡਿਆਂ ਦਾ ਜਿਹੜਾ ਆਦਰ ਹੈ, ਉਹਨਾਂ ਦਾ ਆਦਰ ਦੀ ਗੱਲ ਕੀਤੀ ਗਈ ਹੈ। ਅਗਲੇ ਪ੍ਰਸ਼ਨ ਤੇ ਚੱਲਦੇ ਹਾਂ ਜੀ। ਪ੍ਰਸ਼ਨ ਇੱਕੀ, ਪ੍ਰਤੀਬਿੰਬ ਲੋਕ ਦਰਸ਼ਨ ਦੀ ਵਿਧਾ ਕੀ ਹੈ? ਪ੍ਰਤੀਬਿੰਬ ਲੋਕ ਦਰਸ਼ਨ ਜਿਹੜੀਆਂ ਉਹਨਾਂ ਦੀਆਂ ਪੁਸਤਕਾਂ ਹਨ, ਉਹਨਾਂ ਦੀ ਵਿਧਾ ਕੀ ਹੈ? ਆਪਸ਼ਨ ਏ ਲੇਖ, ਆਪਸ਼ਨ ਬੀ ਪੁਸਤਕ, ਆਪਸ਼ਨ ਸੀ ਨਿਬੰਧ, ਆਪਸ਼ਨ ਡੀ ਕਹਾਣੀ। ਸੋ ਜੇ ਤੁਸੀਂ ਧਿਆਨ ਦਿੱਤਾ ਹੋਊਗਾ ਤਾਂ ਆਨਸਰ ਹੈ ਜਿਹੜਾ ਉਹ ਬੋਲਿਆ ਗਿਆ, ਤਾਂ ਤੁਸੀਂ ਸੁਣ ਕੇ ਜੀ ਧਿਆਨ ਨਾਲ ਆਨਸਰ ਕਰਨਾ ਹੈ ਕਿ ਕਿਹੜੀ ਜਿਹੜੀ ਵਿਧਾ ਹੈ ਇਹਨਾਂ ਪੁਸ ਪ੍ਰਤੀਬਿੰਬ ਤੇ ਲੋਕ ਦਰਸ਼ਨ ਜਿਹੜੇ ਉਹਨਾਂ ਦੇ ਲਿਖੇ ਹੋਏ ਨੇ। ਸੋ ਆਪਸ਼ਨ ਬੀ ਇਸ ਪ੍ਰਸ਼ਨ ਦੇ ਲਈ ਬਿਲਕੁਲ ਸਹੀ ਆਨਸਰ ਹੈ। ਇਹ ਉਹਨਾਂ ਦੀਆਂ ਪੁਸਤਕਾਂ ਹਨ, ਭਾਵ ਕਿ ਪ੍ਰਤੀਬਿੰਬ ਤੇ ਲੋਕ ਦਰਸ਼ਨ ਉਹਨਾਂ ਦੀਆਂ ਪੁਸਤਕਾਂ ਦੇ ਨਾਂ ਹਨ। ਹਾਂਜੀ, ਪ੍ਰਸ਼ਨ ਨੰਬਰ ਬਾਈ, ਬਿਹਾਰੀ ਲਾਲ ਪੁਰੀ ਦੀ ਕਾਵਿ ਰੂਪ ਵਿੱਚ ਲਿਖੀ ਪੁਸਤਕ ਕਿਹੜੀ ਹੈ? ਸੋ ਇੱਥੇ ਥੋੜ੍ਹੀ ਜਿਹੀ ਮਿਸਟੇਕ ਹੋ ਜੀ ਹੋ ਗਈ ਜੀ, ਇੱਥੇ ਪਿਆਰੀ ਨਹੀਂ ਬਿਹਾਰੀ ਲਾਲ ਪੁਰੀ ਆਉਣਾ ਸੀ। ਸੋ ਆਪਸ਼ਨ ਏ Vidya Ratnakar, option B Vichar Kundali, option C Lok Darshan, option D Ratanmala. ਸੋ ਇਹਨਾਂ ਦੇ ਵਿੱਚੋਂ ਕਿਹੜਾ ਆਪਸ਼ਨ ਸਹੀ ਬਣਦਾ ਹੈ, ਉਸ ਦਾ ਉੱਤਰ ਕਰੋ ਜੀ ਕਿ ਉਹਨਾਂ ਨੇ ਕਾਵਿ ਰੂਪ ਦੇ ਵਿੱਚ ਕਿਹੜੀ ਪੁਸਤਕ ਲਿਖੀ ਹੈ। ਤਾਂ ਜੇ ਤੁਸੀਂ ਧਿਆਨ ਨਾਲ ਕੱਲ੍ਹ ਦਾ ਜਿਹੜਾ ਲੈਕਚਰ ਆ ਉਹ ਸੁਣਿਆ ਹੋਏਗਾ ਤਾਂ ਆਨਸਰ ਤੁਸੀਂ ਬੜੀ ਆਸਾਨੀ ਨਾਲ ਕਰ ਸਕਦੇ ਹੋ ਕਿ ਕਾਵਿ ਰੂਪ ਦੇ ਵਿੱਚ ਉਹਨਾਂ ਨੇ ਕਿਹੜੀ ਰਚਨਾ ਲਿਖੀ ਹੈ, ਇੱਕੀ ਰਚਨਾ ਲਿਖੀ ਹੈ। ਹਾਂਜੀ, ਇਹਦਾ ਜਿਹੜਾ ਉੱਤਰ ਹੈ ਉਹ ਬੀ ਬਿਲਕੁਲ ਸਹੀ ਰਹੇਗਾ। ਵਿਚਾਰ ਕੁੰਡਲੀ ਜਿਹੜੀ ਹੈ ਉਹਨਾਂ ਦੀ ਕਾਵਿ ਰੂਪ ਦੇ ਵਿੱਚ ਲਿਖੀ ਗਈ ਪੁਸਤਕ ਹੈ। ਹਾਂਜੀ, ਪ੍ਰਸ਼ਨ ਨੰਬਰ ਤੇਈ, ਬ੍ਰਹਮ ਧਰਮ ਬੀਜ ਦੀ ਵਿਧਾ ਕੀ ਹੈ? ਲੇਖ, ਪੁਸਤਕ, ਕਹਾਣੀ ਸੰਗ੍ਰਹਿ, ਕਾਵਿ ਸੰਗ੍ਰਹਿ।
ਸੋ ਕੀ ਹੈ ਇਹ ਬ੍ਰਹਮ ਧਰਮ ਬੀਜ? ਤਾਂ ਦੱਸਣਾ ਹੈ ਜੀ ਤੁਸੀਂ, ਲੇਖ ਹੈ, ਪੁਸਤਕ ਹੈ, ਕਹਾਣੀ ਸੰਗ੍ਰਹਿ ਦਾ ਨਾਮ ਹੈ ਕਿ ਕਾਵਿ ਸੰਗ੍ਰਹਿ ਦਾ ਨਾਮ ਹੈ? ਸੋ ਇਹ ਜਿਹੜੇ ਪ੍ਰਸ਼ਨ ਹਨ, ਉਹ ਸਾਰੇ ਕੱਲ੍ਹ ਵਾਲੀ ਜਮਾਤ ਦੇ ਵਿੱਚੋਂ ਹੀ ਜਿਹੜੇ ਆਪਾਂ ਲੈਕਚਰ ਲਾਏ ਉਹ 'ਚੋਂ ਬਣਾਏ ਗਏ ਹਨ। ਹਾਂਜੀ, ਬਿਲਕੁਲ ਸਹੀ ਆਨਸਰ ਜੀ, ਪੁਸਤਕ ਜੋ ਹੈ ਇਹਦਾ ਆਨਸਰ ਸਹੀ ਬਣੇਗਾ ਆਪਸ਼ਨ ਬੀ। ਹਾਂਜੀ, ਪ੍ਰਸ਼ਨ ਚੌਵੀ, ਵੱਡਿਆਂ ਦਾ ਆਦਰ ਲੇਖ ਕਿਸ ਜਮਾਤ ਵਿੱਚ ਸ਼ਾਮਲ ਕੀਤਾ ਗਿਆ ਹੈ? ਬਾਰ੍ਹਵੀਂ ਜਮਾਤ ਵਿੱਚ, ਦਸਵੀਂ ਜਮਾਤ ਵਿੱਚ, ਨੌਵੀਂ ਜਮਾਤ ਵਿੱਚ ਜਾਂ ਫਿਰ ਗਿਆਰ੍ਹਵੀਂ ਜਮਾਤ ਦੇ ਵਿੱਚ? ਤਾਂ ਆਨਸਰ ਕਰੋ ਜੀ ਕਿ ਵੱਡਿਆਂ ਦਾ ਆਦਰ ਜਿਹੜਾ ਲੇਖ ਹੈ ਉਹ ਕਿਹੜੀ ਜਮਾਤ ਦੇ ਵਿੱਚ ਲੱਗਿਆ ਹੋਇਆ ਹੈ। ਅਸੀਂ ਇਹਦੇ ਨਾਲ ਦਾ ਪਹਿਲਾਂ ਇੱਕ ਪ੍ਰਸ਼ਨ ਕਰ ਚੁੱਕੇ ਹਾਂ, ਜਿਹੜਾ ਅਸੀਂ ਸਮੇਂ ਦਾ ਅਰਘ ਕੁਐਸਚਨ ਕੀਤਾ ਸੀ, ਉਹ ਵਾਲਾ ਤੇ ਇਹ ਵਾਲਾ ਬਿਲਕੁਲ ਸੇਮ ਹਨ। ਹਾਂਜੀ, ਇਹਦਾ ਵੀ ਆਪਸ਼ਨ ਸੀ ਜਿਹੜਾ ਹੈ ਉਹ ਬਿਲਕੁਲ ਸਹੀ ਹੋਏਗਾ। ਨੌਵੀਂ ਜਮਾਤ ਦੇ ਵਿੱਚ ਇਹ ਜਿਹੜਾ ਲੇਖ ਹੈ ਉਹ ਲੱਗਿਆ ਹੋਇਆ ਹੈ ਔਰ ਇਹ ਪੰਜਾਬ ਬੋਰਡ ਐਜੂਕੇਸ਼ਨ ਦੀਆਂ ਕਿਤਾਬਾਂ ਦੇ ਵਿੱਚ ਹੈ। ਹਾਂਜੀ, ਅੱਜ ਦਾ ਪ੍ਰਸ਼ਨ ਨੰਬਰ ਪੱਚੀ, ਪੰਜਾਬ ਸੁਆਮੀ ਵਿਸ਼ਵੀਕਰਨ ਵਸ਼ੀਕਰਨ ਦੀ ਵਿਧਾ ਕੀ ਹੈ? ਕਹਾਣੀ, ਕਵਿਤਾ, ਲੇਖ ਜਾਂ ਉਪਰੋਕਤ ਵਿੱਚੋਂ ਕੋਈ ਨਹੀਂ। ਸੌਰੀ, ਸੋ ਸੁਆਮੀ ਵਸ਼ੀਕਰਨ ਤੇ ਪੰਜਾਬ ਜਿਹੜੀਆਂ ਹਨ ਉਹਨਾਂ ਦੀ ਜਿਹੜੀ ਵਿਧਾ ਕੀ ਹੈ? ਤਾਂ ਇਹ ਆਪਸ਼ਨ ਸੀ ਬਿਲਕੁਲ ਸਹੀ ਰਹੇਗਾ। ਇਹ ਕੀ ਹਨ? ਲੇਖ ਹਨ, ਪੰਜਾਬ ਤੇ ਸੁਆਮੀ ਵਸ਼ੀਕਰਨ। ਹਾਂਜੀ, ਅਗਲੇ ਪ੍ਰਸ਼ਨ ਵੱਲ ਵਧਦੇ ਹਾਂ। ਸਮੇਂ ਦਾ ਅਰਘ ਲੇਖ ਅਨੁਸਾਰ ਅਸਲੀ ਉਮਰ ਕਿਹੜੀ ਹੈ? ਘੁੰਮਣ ਫਿਰਨ ਦੀ, ਸੌਣ ਦੀ, ਪਰਮਾਤਮਾ ਦੀ ਭਗਤੀ ਦੀ ਜਾਂ ਫਿਰ ਵਿੱਦਿਆ ਪ੍ਰਾਪਤੀ। ਕਿ ਸਮੇਂ ਦਾ ਅਰਘ ਜਿਹੜਾ ਲੇਖ ਹੈ ਉਸ ਦੇ ਵਿੱਚ ਅਸਲੀ ਉਮਰ ਕਿਹੜੀ ਗਿਣੀ ਜਾਂਦੀ ਹੈ? ਜਿਹੜੀ ਇਨਸਾਨ ਘੁੰਮ ਫਿਰ ਕੇ ਬਤੀਤ ਕਰਦਾ ਹੈ, ਜਾਂ ਜਿਹੜੀ ਇਨਸਾਨ ਸੌਂ ਕੇ ਬਤੀਤ ਕਰਦਾ ਹੈ, ਜਾਂ ਜਿਹੜੀ ਪਰਮਾਤਮਾ ਦੀ ਭਗਤੀ ਦੇ ਵਿੱਚ ਕਿੰਨਾ ਟਾਈਮ ਲਾਇਆ ਗਿਆ ਹੈ, ਜਾਂ ਅਸੀਂ ਵਿੱਦਿਆ ਪ੍ਰਾਪਤੀ ਦੇ ਵਿੱਚ ਕਿੰਨਾ ਸਮਾਂ ਲਗਾਉਣੇ ਹਾਂ। ਸੋ ਇਸ ਲੇਖ ਦੇ ਅਨੁਸਾਰ ਕਿਹੜੀ ਉਮਰ ਨੂੰ ਅਸਲੀ ਉਮਰ ਮੰਨਿਆ ਜਾਂਦਾ ਇੱਕ ਇਨਸਾਨ ਦੀ? ਸੋ ਉਸ ਦੇ ਲਈ ਤੁਸੀਂ ਉੱਤਰ ਕਰਨਾ ਹੈ। ਜੇ ਆਪਾਂ ਪਹਿਲਾਂ ਵਾਲੀ ਗੱਲਾਂ ਧਿਆਨ ਨਾਲ ਸੁਣੀਆਂ ਹਨ ਤਾਂ ਉੱਤਰ ਕਰਨਾ ਬਿਲਕੁਲ ਆਸਾਨ ਹੋ ਜਾਏਗਾ ਜੀ। ਬਿਲਕੁਲ ਇਸ ਦਾ ਜਿਹੜਾ ਆਨਸਰ ਹੈ ਉਹ ਸੀ ਸਹੀ ਰਹੇਗਾ। ਪਰਮਾਤਮਾ ਦੀ ਭਗਤੀ ਜਿੰਨਾ ਚਿਰ ਇਨਸਾਨ ਕਰਦਾ ਹੈ, ਉਸ ਦਾ ਹੀ ਜਿਹੜਾ ਕੁੱਲ ਟੋਟਲ ਕੀਤਾ ਜਾਂਦਾ ਹੈ, ਉਹੀ ਇਨਸਾਨ ਦੀ ਅਸਲੀ ਉਮਰ ਮੰਨੀ ਜਾਂਦੀ ਹੈ। ਹਾਂਜੀ, ਪ੍ਰਸ਼ਨ ਨੰਬਰ ਸਤਾਈ, ਕੁੰਡਲੀਆਂ ਕਿਸ ਲੇਖ ਦਾ ਭਾਗ ਹੈ? ਵੱਡਿਆਂ ਦਾ ਆਦਰ, ਈਸ਼ਵਰ ਦੀ ਸ਼ਕਤੀ, ਸਮੇਂ ਦਾ ਅਰਘ, ਉਪਰੋਕਤ ਵਿੱਚੋਂ ਕੋਈ ਨਹੀਂ। ਕੁੰਡਲੀਆਂ ਦਾ ਆਪਾਂ ਦੱਸਣਾ ਕਿ ਇਹਨਾਂ ਵਿੱਚੋਂ ਕਿਸ ਲੇਖ ਦਾ ਜਿਹੜਾ ਉਹ ਭਾਗ ਹਨ? ਵੱਡਿਆਂ ਦਾ ਆਦਰ, ਈਸ਼ਵਰ ਦੀ ਸ਼ਕਤੀ, ਸਮੇਂ ਦਾ ਅਰਘ ਜਾਂ ਕੋਈ ਨਹੀਂ।
ਤਾਂ ਪਹਿਲੀ ਗੱਲ ਤਾਂ ਇਹ ਜੀ, ਸਾਨੂੰ ਇੱਥੋਂ ਇਹ ਪਤਾ ਲੱਗ ਸਕਦਾ ਵੀ ਕੁੰਡਲੀਆਂ ਜਿਹੜੀਆਂ ਲਿਖੀਆਂ ਗਈਆਂ ਨੇ ਉਹ ਕਿਸੇ ਇੱਕ ਲੇਖ ਦੇ ਭਾਗ ਦੇ ਵਿੱਚ ਲਿਖੀਆਂ ਗਈਆਂ। ਤਾਂ ਇਹਦਾ ਜਿਹੜਾ ਆਨਸਰ ਬਣੇਗਾ ਸਤਾਈ ਨੰਬਰ ਪ੍ਰਸ਼ਨ ਦਾ ਸੀ ਬਿਲਕੁਲ ਸਹੀ ਹੈ। ਸਮੇਂ ਦਾ ਅਰਘ ਜਿਹੜਾ ਲੇਖ ਹੈ ਉਹਦੇ ਵਿੱਚ ਹੀ ਕੁੰਡਲੀਆਂ ਕਵਿਤਾ ਦੇ ਰੂਪ ਦੇ ਵਿੱਚ ਸ਼ਾਮਲ ਕੀਤੀਆਂ ਗਈਆਂ ਹਨ। ਹਾਂਜੀ, ਪ੍ਰਸ਼ਨ ਨੰਬਰ ਅਠਾਈ ਵੱਲ ਵਧਦੇ ਹਾਂ। ਅਠਾਰਾਂ ਸੌ ਅਠਾਹਠ ਵਿੱਚ ਕਿਹੜੀ ਪੁਸਤਕ ਦੀ ਰਚਨਾ ਕੀਤੀ? ਬਿਹਾਰੀ ਲਾਲ ਪੁਰੀ ਨੇ ਅਠਾਰਾਂ ਸੌ ਅਠਾਹਠ ਦੇ ਵਿੱਚ ਕਿਹੜੀ ਪੁਸਤਕ ਲਿਖੀ ਸੀ? ਆਪਸ਼ਨ ਏ ਪੰਜਾਬੀ ਵਿਆਕਰਣ, ਆਪਸ਼ਨ ਬੀ ਵਿਆਕਰਣ ਸਾਰ, ਆਪਸ਼ਨ ਸੀ ਹਿੰਦੀ ਵਿਆਕਰਣ, ਆਪਸ਼ਨ ਡੀ ਗਿਆਨਮਾਲਾ। ਸੋ ਉੱਨੀ ਸੌ ਅਠਾਹਠ ਦੇ ਵਿੱਚ ਉਹਨਾਂ ਦੀ ਪੁਸਤਕ ਜਿਹੜੀ ਲਿਖੀ ਗਈ ਹੈ ਉਹ ਦੱਸਣੀ ਹੈ। ਤਾਂ ਸਹੀ ਆਪਸ਼ਨ ਇਹਦਾ ਹੈ ਅਠਾਈ ਨੰਬਰ ਪ੍ਰਸ਼ਨ ਦਾ ਆਪਸ਼ਨ ਬੀ। ਸੋ ਵਿਆਕਰਣ ਦੇ ਵਿੱਚ ਜੀ ਇੱਥੇ ਸਪੈਲਿੰਗ ਥੋੜ੍ਹੇ ਜਿਹੇ ਗਲਤ ਹਨ। ਬੱਬੇ ਨੂੰ ਸਿਹਾਰੀ ਯਈਏ ਕੰਨਾ ਕੱਕਾ ਰਾਰਾ ਨੰਨਾ ਹੈ ਵਿਆਕਰਣ, ਜਿਹੜੀ ਪੁਸਤਕ ਬਿਹਾਰੀ ਲਾਲ ਪੁਰੀ ਜੀ ਨੇ ਅਠਾਰਾਂ ਸੌ ਅਠਾਹਠ ਦੇ ਵਿੱਚ ਲਿਖੀ ਸੀ। ਸੋ ਉਸ ਦੇ ਜਿਹੜੇ ਸਪੈਲਿੰਗ ਹਨ, ਭਾਵ ਕਿ ਜੋ ਸ਼ਬਦ ਲਿਖੇ ਗਏ ਹਨ, ਉਹ ਬੱਬੇ ਸਿਹਾਰੀ ਯਈਏ ਕੰਨਾ ਕੱਕਾ ਰਾਰਾ ਨੰਨਾ, ਵਿਆਕਰਣ ਸਾਰ ਹੈ ਉਸ ਪੁਸਤਕ ਦਾ ਨਾਮ। ਸੋ ਪ੍ਰਸ਼ਨ ਨੰਬਰ ਅਠਾਈ ਦਾ ਉੱਤਰ ਬੀ ਹੈ ਜਿਹੜਾ ਬਿਲਕੁਲ ਸਹੀ ਹੈ। ਹਾਂਜੀ, ਪ੍ਰਸ਼ਨ ਨੰਬਰ ਉਨੱਤੀ, ਬਿਹਾਰੀ ਲਾਲ ਪੁਰੀ ਵੱਲੋਂ ਰਚੀ ਪਹਿਲੀ ਵਿਆਕਰਣ ਕਿੰਨੇ ਭਾਗ ਸਨ? ਆਪਸ਼ਨ ਏ ਚਾਰ, ਆਪਸ਼ਨ ਬੀ ਪੰਜ, ਆਪਸ਼ਨ ਸੀ ਛੇ, ਆਪਸ਼ਨ ਡੀ ਤਿੰਨ। ਸੋ ਕਿੰਨੇ ਭਾਗਾਂ ਦੇ ਵਿੱਚ ਜਿਹੜੀ ਪਹਿਲੀ ਵਿਆਕਰਣ ਉਹਨਾਂ ਨੇ ਲਿਖੀ ਸੀ, ਜਿਹੜੀ ਕੀ ਹੈ ਸੰਸਕ੍ਰਿਤ ਵਿਆਕਰਣ ਦੇ ਉੱਪਰ ਆਧਾਰਿਤ ਸੀ, ਤਾਂ ਉਹਨੂੰ ਕਿੰਨੇ ਭਾਗਾਂ ਦੇ ਵਿੱਚ ਵੰਡਿਆ ਗਿਆ ਸੀ? ਤਾਂ ਉਸ ਦਾ ਆਪਾਂ ਆਨਸਰ ਕਰਨਾ ਹੈ ਜੀ। ਸੋ ਉੱਤਰ ਲਗਭਗ ਸਭ ਦਾ ਹੀ ਸਹੀ ਹੈ। ਸੋ ਇਹਦਾ ਜਿਹੜਾ ਆਨਸਰ ਹੈ ਉਹ ਬੀ ਹੋਏਗਾ, ਪੰਜ। ਜਿਹੜੀ ਬਿਹਾਰੀ ਲਾਲ ਪੁਰੀ ਨੇ ਵਿਆਕਰਣ ਲਿਖੀ ਸੀਗੀ ਪਹਿਲੀ, ਜਿਹੜੀ ਸੰਸਕ੍ਰਿਤ ਤੇ ਆਧਾਰਿਤ ਸੀ, ਉਸ ਦੇ ਪੰਜ ਭਾਗ ਸਨ। ਹਾਂਜੀ, ਅੱਜ ਦੇ ਆਖਰੀ ਪ੍ਰਸ਼ਨ ਵੱਲ ਵਧਦੇ ਹਾਂ। ਪ੍ਰਸ਼ਨ ਤੀਹ ਹੈ, ਬਿਹਾਰੀ ਲਾਲ ਪੁਰੀ ਦੀ ਕਿਸ ਪੁਸਤਕ ਦਾ ਅੰਤ ਦੋਹੇ ਨਾਲ ਹੁੰਦਾ ਹੈ? ਇੰਪੋਰਟੈਂਟ ਪ੍ਰਸ਼ਨ ਹੈ ਜੀ। ਆਪਸ਼ਨ ਏ ਬੀਜ ਗਣਿਤ, ਆਪਸ਼ਨ ਬੀ ਚਿਤਰਾਵਲੀ, ਆਪਸ਼ਨ ਸੀ ਮਨੋਹਰ ਵਾਰਤਾ, ਆਪਸ਼ਨ ਡੀ ਵਿੱਦਿਆ ਰਤਨਾਕਰ। ਸੋ ਕਿਹੜੀ ਪੁਸਤਕ ਹੈ ਜੀ ਜੋ ਦੋਹਿਆਂ ਦੇ ਨਾਲ ਜਿਸ ਦਾ ਅੰਤ ਹੁੰਦਾ ਹੈ, ਵੀ ਅੰਤ ਦੇ ਵਿੱਚ ਉਸ ਪੁਸਤਕ ਦੇ ਵਿੱਚ ਦੋਹੇ ਆਉਂਦੇ ਹਨ?
ਸੋ ਸਹੀ ਆਪਸ਼ਨ ਦੀ ਚੋਣ ਕੀਤੀ ਜਾਵੇ। ਇਹ ਜਿਹੜਾ ਇੰਪੋਰਟੈਂਟ ਪ੍ਰਸ਼ਨ ਬਣਦਾ ਹੈ ਮਾਸਟਰ ਕੇਡਰ ਦੀ ਦ੍ਰਿਸ਼ਟੀ ਤੋਂ, ਵੈਸੇ ਤਾਂ ਸਾਰੇ ਹੀ ਇੰਪੋਰਟੈਂਟ ਹਨ, ਹਨਾ, ਕਿਉਂਕਿ ਵਾਰਤਕਕਾਰ ਇੰਪੋਰਟੈਂਟ ਹੈ ਤਾਂ ਪ੍ਰਸ਼ਨ ਵੀ ਉਸ ਦੇ ਨਾਲ ਦੇ ਇੰਪੋਰਟੈਂਟ ਹੈ, ਪਰ ਇਸ ਪ੍ਰਸ਼ਨ ਦੇ ਪੁੱਛੇ ਜਾਣ ਦੇ ਚਾਂਸਸ ਥੋੜ੍ਹੇ ਜਿਹੇ ਜ਼ਿਆਦਾ ਨੇ। ਹਾਂਜੀ, ਸੋ ਪ੍ਰਸ਼ਨ ਨੰਬਰ ਤੀਹ ਦਾ ਜਿਹੜਾ ਸਹੀ ਆਨਸਰ ਹੈ ਜੀ, ਉਹ ਹੋਏਗਾ ਵਿਦਿਆ ਰਤਨਾਕਰ। ਇਸ ਦੇ ਜਿਹੜੇ ਲੇਖ ਹੈ, ਉਹਨਾਂ ਦਾ ਜਿਹੜਾ ਅੰਤ ਹੈ ਉਹ ਦੋਹੇ ਦੇ ਨਾਲ ਹੁੰਦਾ ਹੈ। ਹਾਂਜੀ, ਸਨ ਉਹ ਸੋ ਇਹ ਸਨ ਅੱਜ ਦੇ ਸਾਡੇ ਤੀਹ ਪ੍ਰਸ਼ਨ ਜਿਹੜੇ ਬਿਹਾਰੀ ਲਾਲ ਪੁਰੀ ਦੇ ਨਾਲ ਸੰਬੰਧਿਤ ਸਨ। ਸੋ ਕੱਲ੍ਹ ਦੀ ਕਲਾਸ ਦੇ ਵਿੱਚ ਵੀ ਅਸੀਂ ਹੋਰ ਤੀਹ ਪ੍ਰਸ਼ਨ ਜਿਹੜੇ ਹੈ ਉਹ ਲੈ ਕੇ ਆਵਾਂਗੇ, ਭਾਗ ਦੂਜਾ ਹੋਏਗਾ। ਸੋ ਲਗਭਗ ਸੱਠ ਪ੍ਰਸ਼ਨ ਹੈ ਜਿਹੜੇ ਉਹ ਸਾਡੇ ਪੂਰੇ ਹੋ ਜਾਣਗੇ ਬਿਹਾਰੀ ਲਾਲ ਪੁਰੀ ਦੇ। ਜਿਹੜੇ ਵੀ ਕੁਐਸਚਨ ਦਾ ਕੁਐਸਚਨ ਬਣਦਾ ਹੈ ਜਾਂ ਜਿਹੜੇ ਵੀ ਤਰੀਕੇ ਦੇ ਨਾਲ ਪ੍ਰਸ਼ਨ ਬਣਦਾ ਹੈ, ਅਸੀਂ ਉਹ ਪ੍ਰਸ਼ਨ ਬਣਾਉਣ ਦੀ ਕੋਸ਼ਿਸ਼ ਕੀਤੀ ਹੈ, ਤਾਂ ਜੋ ਜਿਹੜਾ ਅਸੀਂ ਥਿਊਰੀ ਭਾਗ ਦੇ ਵਿੱਚ ਪੜ੍ਹਿਆ ਹੈ ਉਹ ਸਾਰਾ ਹੀ ਪ੍ਰਸ਼ਨਾਂ ਦੇ ਵਿੱਚ ਕਵਰ ਹੋ ਸਕੇ, ਜਿਹਦੇ ਕਰਕੇ ਕੀ ਹੈ ਸਾਨੂੰ ਯਾਦ ਰੱਖਣ ਦੇ ਵਿੱਚ ਆਸਾਨੀ ਰਹਿ ਸਕੇ। ਜੇ ਅਸੀਂ ਥਿਊਰੀ ਕਰਨ ਤੋਂ ਬਾਅਦ ਪ੍ਰਸ਼ਨ ਉੱਤਰ ਲਾਉਂਦੇ ਹਾਂ ਤਾਂ ਸਾਡਾ ਜਿਹੜਾ ਜਾਣਕਾਰੀ ਇਕੱਠੀ ਕੀਤੀ ਹੁੰਦੀ ਹੈ ਅਸੀਂ ਜਾਂ ਜੋ ਜਾਣਕਾਰੀ ਅਸੀਂ ਸਮਝੀ ਹੁੰਦੀ ਹੈ, ਉਸ ਦੇ ਵਿੱਚ ਪੱਕੇ ਹੋ ਜਾਂਦੇ ਹਾਂ ਅਤੇ ਸਾਨੂੰ ਸਮਝ ਆਉਣ ਲੱਗ ਜਾਂਦੀ ਹੈ ਕਿ ਕਿਸ ਤਰ੍ਹਾਂ ਦੇ ਜਿਹੜੇ ਪ੍ਰਸ਼ਨ ਹੈ ਉਹ ਮਾਸਟਰ ਕੈਡਰ ਦੇ ਵਿੱਚ ਬਣ ਸਕਦੇ ਹਨ। ਸੋ ਅੱਜ ਦੇ ਲਈ ਇੰਨਾ ਜੀ। ਉਮੀਦ ਕਰਦੇ ਹਾਂ ਤੁਹਾਨੂੰ ਇਹ ਸੈਸ਼ਨ ਪਸੰਦ ਆਇਆ ਹੋਵੇਗਾ। ਤਾਂ ਰੋਜ਼ ਲਾਈਵ ਕਲਾਸ ਦੇ ਵਿੱਚ ਜੁੜਨ ਦੀ ਕਿਰਪਾਲਤਾ ਕਰਨੀ ਅਤੇ ਜੇ ਸੈਸ਼ਨ ਚੰਗਾ ਲੱਗਿਆ ਹੋਵੇ ਤਾਂ ਅੱਗੇ ਵੀ ਸ਼ੇਅਰ ਕਰਨਾ, ਤਾਂ ਜੋ ਵੱਧ ਤੋਂ ਵੱਧ ਵਿਦਿਆਰਥੀ ਇਸ ਜਿਹੜੇ ਫ੍ਰੀ ਕਲਾਸਿਸ ਨੇ ਉਹਨਾਂ ਦਾ ਫਾਇਦਾ ਲੈ ਸਕਣ, ਲਾਭ ਲੈ ਸਕਣ ਅਤੇ ਉਹ ਆਪਣਾ ਜਿਹੜੀ ਤਿਆਰੀ ਹੈ ਉਸ ਨੂੰ ਹੋਰ ਬਿਹਤਰ ਕਰ ਸਕਣ। ਸੋ ਅੱਜ ਦੇ ਲਈ ਇੰਨਾ ਜੀ, ਧੰਨਵਾਦ, ਸਤਿ ਸ੍ਰੀ ਅਕਾਲ, ਸ਼ੁਭ ਰਾਤਰੀ।